ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਨਵੀਂ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਸਵਾਲ ਇਹ ਹੈ ਕਿ ਕੀ punjabpolice ਦੇ ਥਾਣਿਆਂ ਵਿੱਚ ਹੋ ਰਹੇ ਗ੍ਰਨੇਡ ਹਮਲੇ ਕੀ ਹੁਣ ਰੁਕ ਜਾਣਗੇ? ਕੱਲ੍ਹ ਪੀਲੀਭੀਤ ਵਿੱਚ ਇੱਕ ਪੁਲਿਸ ਮੁਕਾਬਲਾ ਹੋਇਆ, ਜਿਸ ਵਿੱਚ punjabpolice ਅਤੇ ਯੂਪੀ ਪੁਲਿਸ ਵੱਲੋਂ ਦੋਵੇਂ ਸ਼ਾਮਲ ਹੋ ਕੇ ਇੱਕ ਇਕੱਠਾ ਆਪਰੇਸ਼ਨ ਕੀਤਾ ਗਿਆ। ਤਿੰਨ ਨੌਜਵਾਨ ਮਾਰੇ ਗਏ, AK-47 ਤੇ ਗਲੌਕ ਪਿਸਟਲ ਮੌਕੇ ਤੋਂ ਬਰਾਮਦ ਹੋਏ, ਭਾਰੀ ਮਾਤਰਾ ਦੇ ਵਿੱਚ ਕਾਰਤੂਸ ਵੀ ਬਰਾਮਦ ਹੋਏ। punjabpolice ਦੇ ਡੀਜੀਪੀ ਗੋਰਵ ਯਾਦਵ ਨੇ ਐਕਸ ਦੇ ਉੱਪਰ ਇੱਕ ਪੋਸਟ ਪਾ ਕੇ ਲਿਖਿਆ ਕਿ ਇਹ ਮੋਡਿਊਲ ਖਾਲਿਸਤਾਨ ਜ਼ਿੰਦਾਬਾਦ ਫੋਰਸ ਦੇ ਮੁਖੀ ਰਣਜੀਤ ਸਿੰਘ ਨੀਟਾ ਤੇ ਇੱਕ jagjitsingh ਇਹ ਕੰਟਰੋਲ ਕਰ ਰਹੇ ਸੀ। jagjitsingh British army ਦੇ ਵਿੱਚ ਕੰਮ ਕਰਦਾ ਹੈ। ਇਹ jagjitsingh ਹੀ ਫਤਹਿ ਸਿੰਘ ਬਾਗੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਸੇ ਨਾਮ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਲੇਟੈਸਟ ਧਮਾਕਾ ਹੋਇਆ ਸੀ, ਉਸ ਦੀ ਜ਼ਿੰਮੇਵਾਰੀ ਵੀ ਲਈ ਗਈ ਸੀ। ਸੀਨੀਅਰ ਪੁਲਿਸ ਅਫਸਰ ਜੋ ਕਿ ਮਾਮਲੇ ਦੀ ਜਾਂਚ ਕਰ ਰਹੇ ਹਨ, ਉਹ ਇਹ ਕਹਿੰਦੇ ਹਨ ਕਿ ਸਾਨੂੰ ਇਹ ਤਾਂ ਪਤਾ ਹੈ ਕਿ jagjitsingh ਕਦੇ ਬ੍ਰਿਟਿਸ਼ ਆਰਮੀ ਦਾ ਹਿੱਸਾ ਸੀ, ਪਰ ਉੱਥੋਂ ਦੀ ਸਰਕਾਰ ਤੋਂ ਇਹ ਪਤਾ ਲਗਾਇਆ ਜਾਣਾ ਹਜੇ ਬਾਕੀ ਹੈ ਕਿ ਉਹ ਹਜੇ ਵੀ ਫੌਜ ਦਾ ਹਿੱਸਾ ਹੈ ਜਾਂ ਨਹੀਂ, ਕਿ ਉਹ ਹੁਣ ਵੀ ਬ੍ਰਿਟਿਸ਼ ਆਰਮੀ ਦੇ ਵਿੱਚ ਹੀ ਕੰਮ ਕਰ ਰਿਹਾ ਹੈ, ਨੌਕਰੀ ਕਰ ਰਿਹਾ ਹੈ ਜਾਂ ਛੱਡ ਕੇ ਜਾ ਚੁੱਕਾ ਹੈ। ਇਸ ਦਾ ਹਜੇ ਪੂਰੀ ਮੁਕੰਮਲ ਜਾਣਕਾਰੀ punjabpolice ਨੂੰ ਨਹੀਂ ਹੈ। ਆਮ ਤੌਰ ਤੇ ਅਜਿਹੀਆਂ ਇਨਕੁਆਇਰੀਆਂ ਦਾ ਕੋਈ ਪੋਜ਼ਿਟਿਵ ਰਿਸਪੌਂਸ ਵਿਦੇਸ਼ੀ ਏਜੰਸੀਆਂ ਵੱਲੋਂ ਨਹੀਂ ਮਿਲਦਾ, ਕਿਉਂਕਿ ਉਹ ਆਪਣੇ ਕਿਸੇ ਵੀ ਨਾਗਰਿਕ ਜੋ ਕਿ ਸਰਕਾਰੀ ਨੌਕਰੀ ਕਰ ਰਿਹਾ ਹੋਵੇ, ਉਸ ਦੀ ਮਿਲੀ ਭੁਗਤ ਤੋਂ ਹਮੇਸ਼ਾ ਹੀ ਇਨਕਾਰ ਕਰਦੇ ਹਨ ਕਿ ਸਾਡਾ ਸਿਟੀਜ਼ਨ ਜਿਹੜਾ ਹੈ, ਸਾਡਾ ਨਾਗਰਿਕ ਕਿਸੇ ਵੀ ਵਿਦੇਸ਼ੀ ਧਰਤੀ ਦੇ ਉੱਤੇ ਕਿਸੇ ਵੀ ਗੈਰ ਕਾਨੂੰਨੀ ਗਤੀਵਿਧੀ ਦੇ ਵਿੱਚ ਸ਼ਾਮਿਲ ਹੈ। ਉਹ ਇਨਕਾਰ ਹੀ ਕਰਦੇ ਨੇ, ਉਹ ਕਦੇ ਪੋਜ਼ਿਟਿਵ ਰਿਸਪੌਂਸ ਨਹੀਂ ਦਿੰਦੇ। ਹੁਣ jagjitsingh ਦਾ ਜਿਹੜਾ ਪਿਛੋਕੜ ਹੈ, ਉਹ ਇੱਕ ਫੌਜੀ ਪਰਿਵਾਰ ਦਾ ਹੈ, ਪੰਜਾਬ ਦੇ ਤਰਨਤਾਰਨ ਜ਼ਿਲ੍ਹੇ ਦੇ ਨਾਲ ਸੰਬੰਧਿਤ ਹੈ ਤੇ ਉਸਦੇ ਦਾਦਾ, ਉਸਦੇ ਪਿਤਾ, ਉਸਦੇ ਭਰਾ ਤੇ ਕਈ ਜਿਹੜੇ ਰਿਸ਼ਤੇਦਾਰ ਨੇ, ਉਹ ਵੀ ਭਾਰਤੀ ਫੌਜ ਦੇ ਵਿੱਚ ਸ਼ਾਮਲ ਰਹੇ ਹਨ। ਇਸ ਦੇ ਦਾਦਾ ਜੀ ਸੂਬੇਦਾਰ ਰਿਟਾਇਰ ਹੋਏ ਨੇ ਤੇ ਉਹਦਾ ਭਰਾ ਜਿਹੜਾ ਹੈ, ਉਹ ਸਿੱਖ ਰੈਜੀਮੈਂਟ ਦੇ ਵਿੱਚ ਫੌਜ ਦੇ ਵਿੱਚ ਸ਼ਾਮਿਲ ਸੀ। jagjitsingh 10 ਸਾਲ ਪਹਿਲਾਂ ਇੰਗਲੈਂਡ ਗਿਆ ਸੀ ਸਟੱਡੀ ਵੀਜ਼ੇ ਦੇ ਉੱਪਰ ਤੇ ਉੱਥੋਂ ਦੀ ਯੂਨੀਵਰਸਿਟੀ ਆਫ ਈਸਟ ਲੰਡਨ ਤੋਂ ਉਸਨੇ ਸਾਫਟਵੇਅਰ ਇੰਜੀਨੀਅਰਿੰਗ ਦੀ ਪੜ੍ਹਾਈ ਪੂਰੀ ਕੀਤੀ ਹੈ ਜੀ। ਤਿਆਰੀ ਜਾਂ ਡਿਗਰੀ ਜਦੋਂ ਉਹਦੀ ਪੂਰੀ ਹੋਈ ਹੈ, ਉਸ ਤੋਂ ਬਾਅਦ ਉਹ ਬ੍ਰਿਟਿਸ਼ ਫੌਜ ਦੇ ਵਿੱਚ ਭਰਤੀ ਹੋ ਗਿਆ।
ਉਹ ਇੱਕ ਅੰਮ੍ਰਿਤਧਾਰੀ ਸਿੱਖ ਹੈ ਤੇ ਫੌਜ ਦੇ ਵਿੱਚ ਵੀ ਉਸ ਨੂੰ ਆਪਣੇ ਕਕਾਰ ਰੱਖਣ ਦੀ ਮਨਜ਼ੂਰੀ ਮਿਲੀ ਹੋਈ ਸੀ। ਜਦੋਂ ਨੌਕਰੀ ਕਰਦਾ ਸੀ ਬ੍ਰਿਟਿਸ਼ ਫੌਜ ਦੇ ਵਿੱਚ, ਉਦੋਂ ਵੀ ਉਹ ਸਾਬਤ ਸੂਰਤ ਅੰਮ੍ਰਿਤਧਾਰੀ ਸਿੱਖ ਸੀ। ਸਾਡੀ ਜਾਣਕਾਰੀ ਮੁਤਾਬਿਕ ਉਹ ਬੇਸਿਕ ਟ੍ਰੇਨਿੰਗ ਪੂਰੀ ਕਰਨ ਤੋਂ ਬਾਅਦ ਬ੍ਰਿਟਿਸ਼ ਆਰਮੀ ਦੀ ਇਨਫੈਂਟਰੀ ਰੈਜੀਮੈਂਟ ਦੇ ਵਿੱਚ ਸ਼ਾਮਲ ਹੋ ਗਿਆ। ਉਸ ਇਨਫੈਂਟਰੀ ਦਾ ਨਾਮ ਸੀ ਦ ਰਾਈਫਲਸ। ਉਸ ਦੀ ਚੌਥੀ ਬਟਾਲੀਅਨ ਦੇ ਵਿੱਚ ਉਹ ਸ਼ਾਮਲ ਹੋਇਆ ਸੀ। ਇਸ ਤੋਂ ਬਾਅਦ ਇਹਦੀ ਪੋਸਟਿੰਗ ਜਿਹੜੀ ਅਫਗਾਨਿਸਤਾਨ ਦੇ ਵਿੱਚ ਹੋਈ ਸੀ, ਜਿੱਥੇ ਉਹ ਆਪਣੀ ਬਟਾਲੀਅਨ ਦੇ ਨਾਲ ਗਿਆ ਸੀ ਤੇ ਜਿੰਨੀ ਵੀ ਉਹਨਾਂ ਦੀ ਤੈਨਾਤੀ ਸੀ, ਉਸ ਨੂੰ ਉਸਨੇ ਪੂਰਾ ਕੀਤਾ। ਦ ਰਾਈਫਲਸ ਬ੍ਰਿਟਿਸ਼ ਫੌਜ ਦੀ ਇੱਕ ਪ੍ਰਮੁੱਖ ਰੈਜੀਮੈਂਟ ਹੈ, ਜਿਸ ਨੂੰ ਚਾਰ ਹੋਰ ਰੈਜੀਮੈਂਟਾਂ ਨੂੰ ਰਲਾ ਕੇ, ਮਰਜ ਕਰਕੇ ਬਣਾਇਆ ਗਿਆ ਸੀ। ਦ ਡੈਵਨਸ਼ਾਇਰ ਤੇ Dorset Light Infantry, the Light Infantry, the Royal Gloucestershire, Berkshire ਤੇ ਵਿਲਟਸ਼ਾਇਰ ਲਾਈਟ ਇਨਫੈਂਟਰੀ ਤੇ ਇੱਕ ਦ ਰਾਇਲ ਗ੍ਰੀਨ ਜੈਕਟਸ। ਇਹਨਾਂ ਚਾਰਾਂ ਨੂੰ ਮਰਜ ਕਰਕੇ ਇੱਕ ਨਵੀਂ ਬਟਾਲੀਅਨ ਤਿਆਰ ਕੀਤੀ ਗਈ ਸੀ, ਦਾ ਰਾਈਫਲਸ। ਉਸ ਦੇ ਵਿੱਚ jagjitsingh ਸ਼ਾਮਿਲ ਸੀ। ਇਸ ਇਨਫੈਂਟਰੀ ਦੀਆਂ ਚਾਰ ਰੈਗੂਲਰ ਬਟਾਲੀਅਨ ਨੇ ਤੇ ਤਿੰਨ ਰਿਜ਼ਰਵ ਬਟਾਲੀਅਨ ਨੇ। ਇਹ ਇਰਾਕ, ਅਫਗਾਨਿਸਤਾਨ, ਕੋਸਵੋ, ਸੈਰਾਲੋਨ ਵਰਗੀਆਂ ਜਗ੍ਹਾ ਦੇ ਉੱਤੇ ਤੈਨਾਤੀ ਇਹਨਾਂ ਦੀ ਹੋ ਚੁੱਕੀ ਹੈ। ਉੱਥੇ ਉਹ ਲੜਾਈ ਦੇ ਵਿੱਚ ਸ਼ਾਮਿਲ ਸੀ। ਹੁਣ ISI ਦੇ ਰੋਲ ਦੀ ਵੀ ਜਾਂਚ ਚੱਲ ਰਹੀ ਹੈ, ਕਿਉਂਕਿ ਅਕਸਰ ਇਹਨਾਂ ਦੀਆਂ ਅੱਖਾਂ ਜਿਹੜੀਆਂ ਨੇ ਉਹ ਕੈਨੇਡਾ ਤੇ ਇੰਗਲੈਂਡ ਵਿੱਚ ਜਿਹੜੇ ਵਸ ਰਹੇ ਸਿੱਖ ਨੇ ਉਹਨਾਂ ਉੱਤੇ ਰਹਿੰਦੀਆਂ ਹਨ ਤੇ ਸਿੱਖਾਂ ਦੀ ਕਾਫੀ ਵੱਡੀ ਗਿਣਤੀ ਉੱਥੋਂ ਦੀਆਂ ਦੋਵੇਂ ਦੇਸ਼ਾਂ ਦੀਆਂ ਫੌਜਾਂ ਦੇ ਵਿੱਚ ਕੰਮ ਕਰਦੀ ਹੈ, ਨੌਕਰੀ ਕਰਦੀ ਹੈ ਤੇ ਇਸ ਕਰਕੇ ਜਿਹੜੇ ਇਸ ਤਰ੍ਹਾਂ ਦੇ ਏਜੰਸੀਆਂ ਨੇ, ਵਿਦੇਸ਼ੀ ਏਜੰਸੀਆਂ, ਉਹ ਭਾਲ ਵਿੱਚ ਰਹਿੰਦੀਆਂ ਨੇ ਕਿ ਕਿਸੇ ਨਾ ਕਿਸੇ ਬੰਦੇ ਨੂੰ ਉੱਥੋਂ ਉਹ ਰਿਕਰੂਟ ਕਰ ਲੈਣ, ਆਪਣੇ ਦੇ ਵਿੱਚ ਸ਼ਾਮਿਲ ਕਰ ਲੈਣ ਤੇ ਇਸ ਤਰ੍ਹਾਂ ਦੀਆਂ ਆਤੰਕੀ ਜਿਹੜੀਆਂ ਗਤੀਵਿਧੀਆਂ ਨੇ ਉਹਨਾਂ ਨੂੰ ਅੰਜਾਮ ਦੇ ਸਕਣ। ਹੁਣ ਤੱਕ ਜੋ ਪਤਾ ਲੱਗਿਆ ਹੈ, ਉਹ ਇਹ ਲੱਗਿਆ ਹੈ ਕਿ ਨੀਟਾ ਤੇ jagjitsingh ਨੇ ਉਹਨਾਂ ਲੋਕਾਂ ਨੂੰ ਆਪਣੇ ਨਾਲ ਮਿਲਾਉਣ ਦੀ ਕੋਸ਼ਿਸ਼ ਕੀਤੀ ਜਿਨ੍ਹਾਂ ਦੀ ਕੋਈ ਖਾਲਿਸਤਾਨੀ ਵਿਚਾਰਧਾਰਾ ਦੇ ਨਾਲ ਸੰਬੰਧ ਹੋਣ ਜਾਂ ਉਹ ਇਸ ਤਰ੍ਹਾਂ ਦੀ ਸੋਚ ਰੱਖਦੇ ਹੋਣ, ਪਰ ਉਹਨਾਂ ਨੂੰ ਕੋਈ ਕਾਮਯਾਬੀ ਨਹੀਂ ਮਿਲੀ। ਉਸ ਤੋਂ ਬਾਅਦ ਉਹਨਾਂ ਨੇ ਛੋਟੇ-ਮੋਟੇ ਅਪਰਾਧ ਕਰਨ ਵਾਲੇ ਲੋਕ ਜਿਹੜੇ ਸੀ, ਉਹਨਾਂ ਵਿੱਚ ਸ਼ਾਮਲ ਲੋਕ ਸੀ, ਉਹਨਾਂ ਦੇ ਉੱਤੇ ਧਿਆਨ ਦਿੱਤਾ ਤੇ ਇਹਨਾਂ ਲੋਕਾਂ ਨੂੰ ਆਪਣੇ ਗੈਂਗ ਦੇ ਵਿੱਚ ਸ਼ਾਮਿਲ ਕਰ ਲਿਆ। ਅਕਸਰ ਬੇਰੁਜ਼ਗਾਰ ਤੇ ਗਰੀਬ ਘਰਾਂ ਦੇ ਮੁੰਡਿਆਂ ਨੂੰ ਥੋੜ੍ਹੇ ਪੈਸੇ ਦੇ ਕੇ ਤੇ ਵਿਦੇਸ਼ ਵਿੱਚ ਲਿਆ ਕੇ ਸੈਟਲ ਕਰਨ ਦਾ ਲਾਲਚ ਦੇ ਕੇ ਭਰਤੀ ਕਰ ਲਿਆ ਜਾਂਦਾ ਹੈ ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਅਪਰਾਧਿਕ ਗਤੀਵਿਧੀਆਂ ਨੇ ਉਹਨਾਂ ਦੇ ਵਿੱਚ ਸ਼ਾਮਿਲ ਕਰ ਲਿਆ ਜਾਂਦਾ ਹੈ। ਜੇ ਤੁਸੀਂ ਮਾਰੇ ਗਏ ਤਿੰਨੇ ਨੌਜਵਾਨ ਦੇਖੋ, ਉਹ ਵੀ ਇਸੇ ਪ੍ਰੋਫਾਈਲ ਦੇ ਵਿੱਚ ਹੀ ਫਿੱਟ ਬੈਠਦੇ ਨੇ। ਉਹਨਾਂ ਦਾ ਪਿਛੋਕੜ ਦੇਖੋ, ਉਹਨਾਂ ਦੇ ਪਰਿਵਾਰਾਂ ਦਾ ਪਿਛੋਕੜ ਦੇਖੋ ਤਾਂ ਤੁਹਾਨੂੰ ਇਹ ਗੱਲ ਜਲਦੀ ਸਮਝ ਆ ਜਾਏਗੀ।
ਇਹਨਾਂ ਤਿੰਨਾਂ ਨੌਜਵਾਨਾਂ ਬਾਰੇ ਵੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਵਰਿੰਦਰ ਸਿੰਘ ਦੀ ਗੱਲ ਕਰਦੇ ਹਾਂ। 23 ਸਾਲਾ ਵਰਿੰਦਰ ਸਿੰਘ ਉਰਫ ਰਵੀ ਆਪਣੀ ਮਾਂ ਦੇ ਨਾਲ ਰਹਿੰਦਾ ਸੀ। ਬਾਪ ਇਸ ਦਾ ਇੱਕ ਡਰੱਗ ਸਮਗਲਰ ਸੀ ਤੇ ਉਸ ਦੇ ਉੱਪਰ ਕਈ ਪਰਚੇ ਸੀ, ਕਈ ਕੇਸ ਉਹਦੇ ਉੱਪਰ ਚੱਲ ਰਹੇ ਸੀ ਡਰੱਗ ਸਮਗਲਿੰਗ ਦੇ। 15 ਸਾਲ ਪਹਿਲਾਂ ਉਸ ਦੀ ਮੌਤ ਹੋ ਗਈ ਸੀ। ਇਹਦੇ ਭਰਾ ਅੱਡ ਰਹਿੰਦੇ ਨੇ, ਇਹ ਇਕੱਲਾ ਆਪਣੀ ਮਾਂ ਦੇ ਨਾਲ ਰਹਿੰਦਾ ਸੀ। ਵਰਿੰਦਰ ਸਿੰਘ ਦੇ ਕੋਲ ਨਾ ਤਾਂ ਕੋਈ ਰੋਜ਼ਗਾਰ ਹੈ, ਨਾ ਹੀ ਉਹ ਵਿਆਹਿਆ ਹੋਇਆ ਹੈ ਤੇ ਇੱਕ ਕਿੱਲੇ ਤੋਂ ਵੀ ਘੱਟ ਜਿਹੜੀ ਜ਼ਮੀਨ ਦਾ ਮਾਲਕ ਹੈ। ਗੈਂਗਸਟਰਾਂ ਦੇ ਨਾਲ ਉਹ ਮੇਲ-ਜੋਲ ਰੱਖਦਾ ਸੀ, ਮਾੜੀ ਸੰਗਤ ਦੇ ਵਿੱਚ ਪੈ ਗਿਆ ਸੀ, ਇਹ ਉੱਥੋਂ ਦੇ ਲੋਕ ਕਹਿੰਦੇ ਨੇ ਜਿਹੜੇ ਉਸ ਪਿੰਡ ਦੇ ਵਾਸੀ ਨੇ। ਹੁਣ ਆਗਵਾ ਪਿੰਡ ਦਾ ਸਰਪੰਚ ਇੰਦਰਜੀਤ ਸਿੰਘ ਹੈ, ਉਹਦੇ ਮੁਤਾਬਿਕ ਬਖਸ਼ੀਵਾਲਾ ਚੌਂਕੀ ਵਿੱਚ ਜੋ ਧਮਾਕਾ ਹੋਇਆ ਸੀ, ਉਹ ਮਨੂ ਨਾਮ ਦੇ ਇੱਕ ਗੈਂਗਸਟਰ ਨੇ ਕੀਤਾ ਸੀ ਤੇ ਸਾਡੇ ਪਿੰਡ ਦੇ ਕੁਝ ਲੋਕ ਉਸ ਦੇ ਨਾਲ ਰਲੇ ਹੋਏ ਸੀ। ਵਰਿੰਦਰ ਵੀ ਉਹਨਾਂ ਦੇ ਵਿੱਚੋਂ ਹੀ ਇੱਕ ਸੀ। ਇਸ ਦਾ ਬਾਪ ਰਣਜੀਤ ਸਿੰਘ ਸਮਗਲਰ ਸੀ, ਇਹ ਵੀ ਇੱਕ ਨਸ਼ੇੜੀ ਹੈ ਤੇ ਨਸ਼ੇ ਵੀ ਵੇਚਦਾ ਸੀ। ਸਾਰਿਆਂ ਨੂੰ ਇਹ ਪਤਾ ਹੈ ਕਿ ਇਹ ਮਾੜੀ ਸੰਗਤ ਦੇ ਵਿੱਚ ਪੈ ਗਿਆ ਸੀ ਤੇ ਇਹਨਾਂ ਦੇ ਘਰ ਦਾ ਖਰਚ ਵੀ ਨਸ਼ੇ ਵੇਚ ਕੇ ਹੀ ਚੱਲਦਾ ਸੀ, ਕਿਉਂਕਿ ਜ਼ਮੀਨ ਇਹਨਾਂ ਕੋਲ ਬਹੁਤ ਘੱਟ ਸੀ। ਜਿਵੇਂ ਮੈਂ ਪਹਿਲਾਂ ਹੀ ਦੱਸਿਆ, ਇੱਕ ਕਿੱਲੇ ਤੋਂ ਵੀ ਘੱਟ, ਅੱਧਾ ਕਿੱਲਾ ਜ਼ਮੀਨ ਸ਼ਾਇਦ ਇਸ ਦੇ ਨਾਮ ਹੈ। ਪਿੰਡ ਦੇ ਵਿੱਚ ਹੋਰ ਵੀ ਨਸ਼ੇ ਦੇ ਕਈ ਲੋਕ ਜਿਹੜੇ ਨੇ ਕਾਰੋਬਾਰ ਕਰਦੇ ਨੇ। 10-15 ਕੇਸ ਲੋਕਾਂ ਦੇ ਉੱਤੇ ਚੱਲ ਰਹੇ ਨੇ। ਤਿੰਨ ਮੁੰਡੇ ਉਸ ਪਿੰਡ ਦੇ ਨਸ਼ੇ ਦੇ ਕੇਸ ਦੇ ਵਿੱਚ ਪਹਿਲਾਂ ਹੀ ਅੰਦਰ ਨੇ। ਸੋ ਇਹ ਪ੍ਰੋਫਾਈਲ ਹੈ ਵਰਿੰਦਰ ਸਿੰਘ ਦੀ, ਜਿਹੜਾ ਕਿ ਇਸ ਮੁਕਾਬਲੇ ਦੇ ਵਿੱਚ, ਪੁਲਿਸ ਮੁਕਾਬਲੇ ਦੇ ਵਿੱਚ ਮਾਰਿਆ ਗਿਆ। ਦੂਸਰਾ ਲੜਕਾ ਸੀ ਗੁਰਵਿੰਦਰ ਸਿੰਘ, ਆਪਣੇ ਮਾਂ-ਬਾਪ ਦਾ ਇਕਲੌਤਾ ਮੁੰਡਾ ਸੀ। ਪਿਛਲੇ 5 ਦਿਨਾਂ ਤੋਂ ਲਾਪਤਾ ਚੱਲ ਰਿਹਾ ਸੀ। ਘਰ ਵਾਲੇ ਉਹਨੂੰ ਲੱਭ ਰਹੇ ਸੀ। ਘਰ ਤੋਂ ਚਲਾ ਗਿਆ ਸੀ, ਉਹ ਲੜ ਕੇ ਗਿਆ ਸੀ, ਕੀ ਕਾਰਨ ਹੋਇਆ ਸੀ, ਲੇਕਿਨ ਲਾਪਤਾ ਸੀ ਤੇ ਉਸ ਨੂੰ ਉਹਦੇ ਘਰ ਵਾਲੇ ਲੱਭ ਰਹੇ ਸੀ। ਜਦੋਂ ਉਹਨਾਂ ਨੂੰ ਮੁਕਾਬਲੇ ਦੀ ਖਬਰ ਮਿਲੀ, ਉਦੋਂ ਵੀ ਉਹ ਉਹਦੀ ਤਲਾਸ਼ ਦੇ ਵਿੱਚ ਹੀ ਸੀ, ਉਹਨੂੰ ਲੱਭ ਰਹੇ ਸੀ। ਉਸਦੇ ਪਿਤਾ ਗੁਰਦੇਵ ਸਿੰਘ ਨੇ ਕਿਹਾ ਕਿ ਅੱਜ ਪੁਲਿਸ ਨੇ ਆ ਕੇ ਸਾਨੂੰ ਦੱਸਿਆ ਕਿ ਮੁਕਾਬਲੇ ਦੇ ਵਿੱਚ ਗੁਰਵਿੰਦਰ ਦੀ ਮੌਤ ਹੋ ਗਈ ਹੈ। ਇਸ ਤੋਂ ਪਹਿਲਾਂ ਕਦੇ ਵੀ ਪੁਲਿਸ ਸਾਡੇ ਘਰੇ ਨਹੀਂ ਆਈ ਤੇ ਗੁਰਵਿੰਦਰ ਦੇ ਉੱਪਰ ਕੋਈ ਵੀ ਅਪਰਾਧਿਕ ਮਾਮਲਾ ਦਰਜ ਨਹੀਂ ਹੈ। ਮੈਂ ਤਾਂ ਦਿਹਾੜੀਦਾਰ ਹਾਂ, ਦਿਹਾੜੀ ਕਰਦਾ, ਕਿਰਾਏ ਦੇ ਮਕਾਨ ਵਿੱਚ ਰਹਿੰਦਾ ਹਾਂ। ਮੈਨੂੰ ਨਹੀਂ ਪਤਾ ਕਿ ਉਹ ਇਹਨਾਂ ਲੋਕਾਂ ਦੇ ਨਾਲ ਕਿਵੇਂ ਸ਼ਾਮਲ ਹੋ ਗਿਆ, ਕਦੋਂ ਉਹਨਾਂ ਦਾ, ਗੁਰਵਿੰਦਰ ਦਾ ਮੇਲ-ਜੋਲ ਇਹਨਾਂ ਲੋਕਾਂ ਨਾਲ ਹੋਇਆ, ਉਸ ਦੀ ਮੈਨੂੰ ਜਾਣਕਾਰੀ ਨਹੀਂ ਹੈ। ਜਿਹੜੇ ਗੁਰਵਿੰਦਰ ਦੇ ਮਾਤਾ ਜੀ ਨੇ ਪਰਮਜੀਤ ਕੌਰ, ਉਹ ਇਹ ਦੱਸਦੇ ਨੇ ਕਿ ਮੇਰਾ ਲੜਕਾ ਜਿਹੜਾ ਹੈ ਉਹ ਦੋਸਤਾਂ ਦੇ ਨਾਲ ਬਾਹਰ ਘੁੰਮਣ ਫਿਰਨ ਜਾਂਦਾ ਸੀ, ਲੇਕਿਨ ਸ਼ਾਮ ਨੂੰ ਘਰੇ ਆ ਜਾਂਦਾ ਸੀ। ਬਾਹਰ ਕਦੇ ਵੀ ਰਾਤਾਂ ਨਹੀਂ ਕਰਦਾ ਸੀ, ਸ਼ਾਮ ਨੂੰ ਉਹ ਜ਼ਰੂਰ ਘਰੇ ਆ ਜਾਂਦਾ ਸੀ। ਵਰਿੰਦਰ ਤੇ ਜਸ਼ਨ ਦੋਵੇਂ ਉਸ ਨੂੰ ਜਾਣਦੇ ਸੀ, ਉਹਦੇ ਦੋਸਤ ਸੀ, ਇਹ ਵੀ ਪਰਿਵਾਰ ਵਾਲੇ ਮੰਨਦੇ ਨੇ।
ਇਸ ਲੜਕੇ ਦੇ ਉੱਪਰ ਇੱਕ ਕਤਲ ਕੇਸ ਵੀ ਚੱਲਦਾ ਸੀ। ਕੁਝ ਦੇਰ ਪਹਿਲਾਂ ਉਹ ਆਪਣੇ ਦੋਸਤਾਂ ਨਾਲ ਕਿਸੇ ਸੂਏ ਤੇ ਜਾਂ ਨਹਿਰ ਦੇ ਉੱਤੇ ਨਹਾਉਣ ਗਏ ਸੀ। ਉਹਨਾਂ ਦੋਸਤਾਂ ਵਿੱਚੋਂ ਇੱਕ ਦੋਸਤ ਡੁੱਬ ਗਿਆ ਤੇ ਉਸ ਦੀ ਮੌਤ ਹੋ ਗਈ। ਬਾਕੀ 7 ਜਣੇ ਜਿਹੜੇ ਸੀ, ਉਹਨਾਂ 7 ਦੋਸਤਾਂ ਦੇ ਉੱਤੇ ਕਤਲ ਦਾ ਮੁਕੱਦਮਾ ਦਰਜ ਹੋ ਗਿਆ। ਉਸੇ ਜਿਹੜਾ ਮਾਮਲਾ ਹੈ ਕਤਲ ਦਾ, ਉਹਦਾ ਗੁਰਵਿੰਦਰ ਸਿੰਘ ਵੀ ਉਹਦੇ ਵਿੱਚ ਸ਼ਾਮਿਲ ਸੀ। ਕੇਸ ਚੱਲ ਰਿਹਾ ਹੈ ਅਦਾਲਤ ਦੇ ਵਿੱਚ ਤੇ ਜ਼ਮਾਨਤ ਦੇ ਉੱਤੇ ਇਹ ਬਾਹਰ ਆਇਆ ਹੋਇਆ ਸੀ। ਇਹ ਉਹਦੇ ਮਾਤਾ ਨੇ ਜਿਹੜਾ ਅਥਾਰਟੀਜ਼ ਨੂੰ ਜਾਂ ਪੱਤਰਕਾਰਾਂ ਨੂੰ ਗੱਲਬਾਤ ਕਰਦੇ ਹੋਏ ਦੱਸਿਆ। ਤੀਸਰਾ ਹੈ ਜਸ਼ਨਦੀਪ ਸਿੰਘ। ਤਿੰਨਾਂ ਵਿੱਚੋਂ ਸਭ ਤੋਂ ਛੋਟੇ 18 ਸਾਲ ਦੇ ਜਸ਼ਨਦੀਪ ਸਿੰਘ ਦਾ 3 ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ। ਪਰਿਵਾਰ ਮੁਤਾਬਕ ਪਿਛਲੇ ਮੰਗਲਵਾਰ ਤੋਂ ਉਹ ਘਰ ਨਹੀਂ ਆਇਆ। ਵਿਆਹ ਤੋਂ ਬਾਅਦ ਪਹਿਲੀ ਵਾਰੀ ਉਹ ਇੱਕ ਟਰੱਕ ਦੇ ਨਾਲ ਹੈਲਪਰ ਦੇ ਵਜੋਂ ਗਿਆ ਸੀ। ਉਸ ਦੀ ਮਾਂ ਪਰਮਜੀਤ ਕੌਰ ਨੇ ਦੱਸਿਆ ਕਿ ਪਿਛਲੇ ਮੰਗਲਵਾਰ ਨੂੰ ਟਰੱਕ ਤੇ ਗਿਆ ਸੀ ਤੇ ਇਹਦਾ ਫੋਨ ਉਦੋਂ ਦਾ ਹੀ ਬੰਦ ਆ ਰਿਹਾ ਹੈ। ਅਸੀਂ ਕਾਫੀ ਵਾਰ ਇਹਨੂੰ ਫੋਨ ਮਿਲਾਉਣ ਦੀ ਕੋਸ਼ਿਸ਼ ਕੀਤੀ, ਪਰ ਮਿਲਿਆ ਹੀ ਨਹੀਂ। ਅੱਜ ਸਵੇਰੇ ਹੀ ਸਾਨੂੰ ਮੁਕਾਬਲੇ ਦਾ ਪਤਾ ਲੱਗਿਆ। ਮੇਰੇ 5 ਬੱਚੇ ਨੇ, 2 ਕੁੜੀਆਂ ਤੇ 3 ਮੁੰਡੇ, ਤੇ ਸਾਰੇ ਬੱਚੇ ਹੀ ਮਜ਼ਦੂਰੀ ਦਾ ਕੰਮ ਕਰਦੇ ਨੇ। ਜਸ਼ਨਦੀਪ ਕਦੇ ਵੀ ਸਕੂਲ ਨਹੀਂ ਗਿਆ। ਅਸੀਂ ਗਰੀਬ ਲੋਕ ਹਾਂ। ਤੇ ਉਹਨਾਂ ਨੇ ਆਪਣਾ ਘਰ-ਬਾਰ ਵੀ ਦਿਖਾਇਆ ਕਿ ਦੇਖੋ, ਇਸ ਤਰੀਕੇ ਨਾਲ ਅਸੀਂ ਰਹਿੰਦੇ ਹਾਂ। ਅਸੀਂ ਇਸ ਨੂੰ ਕਿਹਾ ਸੀ ਵੀ ਕੋਈ ਨੇੜੇ ਹੀ ਕੋਈ ਕੰਮਕਾਰ ਲੱਭ ਲੈ, ਗੱਡੀ ਦੇ ਉੱਤੇ ਨਾ ਜਾ, ਟਰੱਕ ਦੇ ਨਾਲ ਨਾ ਜਾ, ਪਰ ਇਸ ਨੇ ਟਰੱਕ ਦੇ ਜਾਣ ਦੇ ਉੱਤੇ ਜ਼ਿੱਦ ਕੀਤੀ ਤੇ ਚਲੋ ਗਿਆ। ਇਹੋ ਜਿਹਾ ਕੰਮ ਉਸ ਦੀ ਮਾਤਾ ਮੁਤਾਬਿਕ ਉਹਦਾ ਮੁੰਡਾ ਨਹੀਂ ਕਰ ਸਕਦਾ। ਪਿੰਡ ਦੇ ਹੀ ਇੱਕ ਸਾਬਕਾ ਸਰਪੰਚ ਨੇ ਵੀ ਦੱਸਿਆ, ਉਹਨੇ ਇਹ ਕਿਹਾ ਕਿ ਬੜਾ ਹੀ ਸਾਊ ਪਰਿਵਾਰ ਹੈ, ਮਿਹਨਤਕਸ਼ ਪਰਿਵਾਰ ਹੈ, ਮਿਹਨਤ ਮਜ਼ਦੂਰੀ ਕਰਕੇ ਆਪਣਾ ਗੁਜ਼ਾਰਾ ਕਰਦਾ ਹੈ। ਅਸੀਂ ਇਹਨਾਂ ਦੇ ਬਾਰੇ ਕਦੇ ਵੀ ਕੁਝ ਵੀ ਮਾੜਾ ਨਹੀਂ ਸੁਣਿਆ। ਸਾਨੂੰ ਹਜੇ ਤੱਕ ਯਕੀਨ ਨਹੀਂ ਹੋ ਰਿਹਾ ਕਿ ਜਸ਼ਨਦੀਪ ਪੁਲਿਸ ਮੁਕਾਬਲੇ ਦੇ ਵਿੱਚ ਮਾਰਿਆ ਗਿਆ। ਇਹ ਤਿੰਨਾਂ ਮੁੰਡਿਆਂ ਦੀ ਜੋ ਮਾਰੇ ਗਏ ਨੇ ਨੌਜਵਾਨਾਂ ਦੀ, ਉਹ ਪ੍ਰੋਫਾਈਲ ਹੈ। ਉਹ ਉਸ ਕਹਾਣੀ ਦੇ ਵਿੱਚ ਜ਼ਰੂਰ ਫਿੱਟ ਬੈਠਦੀ ਹੈ ਕਿ ਬੇਰੁਜ਼ਗਾਰ ਲੋਕ ਨੇ, ਗਰੀਬ ਪਰਿਵਾਰਾਂ ਤੋਂ ਆਉਂਦੇ ਨੇ ਤੇ ਉਹ ਕਿਸੇ ਲਾਲਚ ਦੇ ਵਿੱਚ, ਚਾਹੇ ਵਿਦੇਸ਼ ਭੇਜਣ ਦਾ ਲਾਲਚ ਹੋਵੇ ਜਾਂ ਪੈਸਿਆਂ ਦਾ ਲਾਲਚ ਹੋਵੇ, ਉਸ ਦੇ ਵਿੱਚ ਆ ਕੇ ਇਹਨਾਂ ਕਾਰਵਾਈਆਂ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ। ਇੱਕ ਪਾਸੇ ਤਾਂ 32-32, 40-40 ਸਾਲ ਪਹਿਲਾਂ ਹੋਏ ਪੁਲਿਸ ਮੁਕਾਬਲਿਆਂ ਦੇ ਵਿੱਚ ਜਿਹੜੇ ਲੋਕ ਮਾਰੇ ਗਏ ਸੀ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ, ਉਹਨਾਂ ਦੇ ਫੈਸਲੇ ਆ ਰਹੇ ਨੇ, ਉਹਨਾਂ ਦੇ ਪਰਿਵਾਰਾਂ ਨੂੰ ਕੁਛ ਨਾ ਕੁਛ ਇਨਸਾਫ ਮਿਲ ਰਿਹਾ ਹੈ। ਪੁਲਿਸ ਮੁਲਾਜ਼ਮਾਂ ਦੀਆਂ, ਇੰਸਪੈਕਟਰਾਂ ਦੀਆਂ, ਜੋ ਉਸ ਟਾਈਮ ਮੁਕਾਬਲਿਆਂ ਦੇ ਵਿੱਚ ਸ਼ਾਮਲ ਸੀ, ਜਿਨ੍ਹਾਂ ਨੇ ਮੁਕਾਬਲੇ ਕੀਤੇ, ਉਹਨਾਂ ਨੂੰ ਸਜ਼ਾਵਾਂ ਹੋ ਰਹੀਆਂ ਨੇ। ਤੇ ਇੱਧਰ ਨਵੇਂ ਮੁਕਾਬਲੇ ਸ਼ੁਰੂ ਹੋ ਗਏ ਨੇ ਜਿਸ ਦੇ ਵਿੱਚ ਨੌਜਵਾਨਾਂ ਦੀ ਮੌਤ ਹੋ ਰਹੀ ਹੈ। ਸਾਰਾ ਕੁਝ ਕੀ ਹੋ ਰਿਹਾ ਹੈ, ਕੀ ਵਾਪਰ ਰਿਹਾ ਹੈ, ਕਿਸੇ ਨੂੰ ਸਮਝ ਨਹੀਂ ਆ ਰਿਹਾ।
ਮਾਰੇ ਗਏ ਤਿੰਨੋਂ ਲੋਕ ਕਿਸੇ ਵੀ ਤਰ੍ਹਾਂ ਦੀ ਖਾਲਿਸਤਾਨੀ ਵਿਚਾਰਧਾਰਾ ਦੇ ਨਾਲ ਸ਼ਾਮਲ ਨਹੀਂ ਰੱਖਦੇ ਸੀ, ਮੇਲ ਨਹੀਂ ਖਾਂਦਾ ਉਹਨਾਂ ਦਾ ਕੋਈ ਵੀ, ਜੋ ਉਹਨਾਂ ਦੀ ਜ਼ਿੰਦਗੀ ਹੈ ਜਾਂ ਉਹਨਾਂ ਦਾ ਪਹਿਰਾਵਾ ਹੈ, ਉਹਨਾਂ ਦੀ ਸ਼ਕਲ ਸੂਰਤ ਹੈ, ਕਿਸੇ ਤਰ੍ਹਾਂ ਵੀ ਖਾਲਿਸਤਾਨੀ ਵਿਚਾਰਧਾਰਾ ਨਾਲ ਮੇਲ ਨਹੀਂ ਖਾਂਦੀ ਹੈ। ਪਹਿਲਾਂ ਹੀ ਪੰਜਾਬ ਨੇ ਇੱਕ ਬਹੁਤ ਮਾੜਾ ਦੌਰ ਦੇਖਿਆ ਹੈ, ਇੱਕ ਬਹੁਤ ਵੱਡਾ ਸੰਤਾਪ ਝੱਲਿਆ ਹੈ। ਹਜ਼ਾਰਾਂ ਹੀ ਨੌਜਵਾਨ ਜਿਹੜੇ ਨੇ ਉਹ ਅਣਪਛਾਣੇ ਕਹਿ ਕੇ, ਲਵਾਰਿਸ ਕਹਿ ਕੇ ਉਹਨਾਂ ਦਾ ਸਸਕਾਰ ਕਰ ਦਿੱਤਾ ਗਿਆ। ਪਰਿਵਾਰ ਕਈਆਂ ਨੂੰ ਤਾਂ ਹਜੇ ਤੱਕ ਨਹੀਂ ਪਤਾ ਕਿ ਉਹਨਾਂ ਦੇ ਪਰਿਵਾਰ ਦੇ ਮੈਂਬਰ ਕਿੱਥੇ ਗਏ, ਕੀ ਉਹਨਾਂ ਦੇ ਨਾਲ ਬੀਤੀ, ਕੀ ਭਾਣਾ ਵਰਤਿਆ। ਕਈ, ਜਿਵੇਂ ਮੈਂ ਤੁਹਾਨੂੰ ਹੁਣੇ ਹੀ ਦੱਸਿਆ ਕਿ ਹਜੇ ਵੀ ਕੇਸਾਂ ਦੇ ਵਿੱਚ ਫੈਸਲੇ ਆ ਰਹੇ ਨੇ ਜਿੱਥੇ ਉਹਨਾਂ ਪੁਲਿਸ ਮੁਲਾਜ਼ਮਾਂ ਦੀ ਪਛਾਣ ਹੋ ਗਈ ਸੀ ਜਿਹੜੇ ਉਹਨਾਂ ਨੂੰ ਲੈ ਕੇ ਗਏ ਸੀ। ਵਾਰ-ਵਾਰ ਇਹ ਸਿਆਸੀ ਮੁੱਦਾ ਬਣਾ ਕੇ ਇਸ ਨੂੰ ਉਭਾਰਿਆ ਜਾਂਦਾ ਹੈ, ਪੇਸ਼ ਕੀਤਾ ਜਾਂਦਾ ਹੈ। ਹਾਲਾਂਕਿ ਪੰਜਾਬ ਦੇ ਵਿੱਚ ਕੋਈ ਬਹੁਤੇ ਲੋਕ ਇਸ ਖਾਲਿਸਤਾਨੀ ਸੋਚ ਦਾ ਸਮਰਥਨ ਨਹੀਂ ਕਰਦੇ, ਪ੍ਰਗਟਾਵਾ ਵੀ ਨਹੀਂ ਕਰਦੇ, ਇਸ ਦੇ ਉੱਤੇ ਵਿਸ਼ਵਾਸ ਵੀ ਨਹੀਂ ਕਰਦੇ। ਬਾਹਰ ਬੈਠੇ ਕਈ ਪੁਰਾਣੇ ਜੋ ਇਸ ਮੁਹਿੰਮ ਨਾਲ ਜੁੜ ਕੇ ਲੋਕ ਉਸ ਟਾਈਮ ਚਲੇ ਗਏ ਸੀ ਬਾਹਰ, ਉਹਨਾਂ ਦੇ ਦਿਲਾਂ ਵਿੱਚ ਹਜੇ ਵੀ ਇਹ ਵਿਚਾਰਧਾਰਾ ਇਹ ਜਿਉਂਦੀ ਹੈ। ਲੇਕਿਨ ਪੰਜਾਬ ਦੇ ਰਹਿਣ ਵਾਲੇ ਬਸ਼ਿੰਦੇ ਨੇ ਜੋ ਇਸ ਟਾਈਮ ਪ੍ਰੈਜ਼ੈਂਟ ਨੇ, ਉਹ ਇਸ ਨੂੰ ਬਹੁਤ ਜ਼ਿਆਦਾ ਚੰਗਾ ਨਹੀਂ ਸਮਝਦੇ, ਸਮਰਥਨ ਵੀ ਨਹੀਂ ਕਰਦੇ। ਲੇਕਿਨ ਸਮੇਂ-ਸਮੇਂ ਤੇ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਮੁੱਦੇ ਨੂੰ ਉਭਾਰਿਆ ਜਾਂਦਾ ਹੈ, ਇਹਨੂੰ ਜਿਉਂਦਾ ਰੱਖਿਆ ਜਾਂਦਾ ਹੈ। ਪਹਿਲਾਂ ਅੰਮ੍ਰਿਤਪਾਲ ਦੇ ਰੂਪ ਦੇ ਵਿੱਚ, ਜਿਸਨੇ ਕਿ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਰੂਪ ਧਾਰ ਕੇ ਉਹੀ ਭੇਸ਼ਭੂਸ਼ਾ, ਉਹੀ ਦਿੱਖ, ਉਹੀ ਤੋਰ, ਸਾਰਾ ਕੁਝ ਆਪਣਾ ਜਿਹੜਾ ਹੈ ਮੁਹਾਂਦਰਾ ਉਸੇ ਤਰੀਕੇ ਨਾਲ ਪੇਸ਼ ਕਰਕੇ ਕੋਸ਼ਿਸ਼ ਕੀਤੀ ਕਿ ਲੋਕਾਂ ਦੇ ਵਿੱਚ ਆਪਣੀ ਜਗ੍ਹਾ ਬਣਾਈ ਜਾਵੇ, ਲੇਕਿਨ ਕੁਝ ਸਮੇਂ ਬਾਅਦ ਉਹ ਜੇਲ੍ਹ ਦੇ ਵਿੱਚ ਪਹੁੰਚ ਜਾਂਦਾ ਹੈ, ਉੱਥੋਂ ਐਮਪੀ ਦੀ ਇਲੈਕਸ਼ਨ ਲੜਦਾ ਹੈ, ਲੋਕ ਜਿਤਾ ਵੀ ਦਿੰਦੇ ਨੇ, ਜਿੱਤ ਵੀ ਜਾਂਦਾ ਹੈ। ਉਹ ਇੱਕ ਪਹਿਲਾ ਅਟੈਂਪਟ ਸੀ ਇਸ ਮੁੱਦੇ ਨੂੰ ਦੁਬਾਰਾ ਸਰਫੇਸ ਤੇ ਲੈ ਕੇ ਆਉਣ ਦਾ, ਦੁਬਾਰਾ ਇਸ ਨੂੰ ਲਾਈਮਲਾਈਟ ਦੇ ਵਿੱਚ ਲੈ ਕੇ ਆਉਣ ਦਾ। ਸ਼ਾਇਦ ਬਹੁਤ ਜ਼ਿਆਦਾ ਸਫਲਤਾ ਉਸ ਮੁੱਦੇ ਨੂੰ ਉਭਾਰਨ ਦੀ ਨਹੀਂ ਹੋਈ, ਲੇਕਿਨ ਅੰਮ੍ਰਿਤਪਾਲ ਜ਼ਰੂਰ ਇੱਕ ਸਿਆਸਤਦਾਨ ਬਣ ਗਿਆ, ਇੱਕ ਮੈਂਬਰ ਆਫ ਪਾਰਲੀਮੈਂਟ ਬਣ ਗਿਆ, ਹਜੇ ਵੀ ਜੇਲ੍ਹ ਦੇ ਵਿੱਚ ਬੰਦ ਹੈ। ਉਸ ਤੋਂ ਬਾਅਦ ਜੋ ਹੁਣ ਨਵਾਂ ਮੋਡਸ ਆਪਰੈਂਡੀ ਹੈ, ਉਹਦੇ ਵਿੱਚ ਸਾਰੇ ਹੀ ਗੈਂਗਸਟਰਾਂ ਦੇ ਨਾਮ ਆ ਰਹੇ ਨੇ ਕਿ ਗੈਂਗਸਟਰ ਮਿਲ ਕੇ ਖਾਲਿਸਤਾਨ ਦੇ ਨਾਮ ਦੇ ਉੱਤੇ ਕਾਰਵਾਈਆਂ ਕਰ ਰਹੇ ਨੇ, ਪੁਲਿਸ ਦੇ ਉੱਤੇ ਹਮਲਾ ਕਰ ਰਹੇ ਨੇ। ਪੰਜ ਛੇ ਵਾਕਿਏ ਹੋ ਚੁੱਕੇ ਨੇ ਪੁਲਿਸ ਚੌਕੀਆਂ ਦੇ ਉੱਤੇ ਹਮਲੇ ਦੇ। ਹਰ ਵਾਰ ਨਵਾਂ ਨਾਮ ਸਾਹਮਣੇ ਆਉਂਦਾ ਹੈ। ਪਹਿਲਾਂ ਹੈਪੀ ਪਸ਼ੀਆ ਦਾ ਨਾਮ ਆਇਆ, ਰਿੰਦਾ ਦਾ ਨਾਮ ਆਇਆ ਕਿ ਉਹ ਇਹ ਮੋਡਿਊਲ ਚਲਾ ਰਹੇ ਨੇ। ਫਿਰ ਇੱਕ ਜੀਵਨ ਸਿੰਘ ਫੌਜੀ ਦਾ ਨਾਮ ਸਾਹਮਣੇ ਆਇਆ ਕਿ ਉਸਨੇ ਸੋਸ਼ਲ ਮੀਡੀਆ ਤੇ ਜ਼ਿੰਮੇਵਾਰੀ ਲਈ ਹੈ। ਹੁਣ ਇਹ ਨਵਾਂ ਨਾਮ ਜਿਹੜਾ ਹੈ ਹਰਪ੍ਰੀਤ ਸਿੰਘ ਦਾ ਆਇਆ ਹੈ, ਜੋ ਕਿ ਇੰਗਲੈਂਡ ਵਿੱਚ ਰਹਿੰਦਾ ਹੈ ਤੇ ਨੀਟਾ ਦੇ ਨਾਲ ਰਲ ਕੇ ਉਹ ਇਹ ਮੋਡਿਊਲ ਚਲਾ ਰਿਹਾ ਹੈ। ਅੱਡ ਅੱਡ ਲੋਕ ਨੇ, ਅੱਡ ਅੱਡ ਉਹਨਾਂ ਦੀਆਂ ਆਊਟਫਿਟਸ ਨੇ, ਲੇਕਿਨ ਮੋਡਸ ਆਪਰੈਂਡੀ ਬਿਲਕੁਲ ਸੇਮ ਹੈ। ਇੱਕੋ ਹੀ ਤਰੀਕੇ ਨਾਲ ਕਾਰਵਾਈ ਹੋ ਰਹੀ ਹੈ। ਗਰਨੇਡ ਨਾਲ ਕਿਸੇ ਆਈਸੋਲੇਟਡ ਚੌਂਕੀ ਦੇ ਉੱਤੇ ਹਮਲਾ ਹੁੰਦਾ ਹੈ, ਕੋਈ ਵੀ ਜਾਨੀ ਨੁਕਸਾਨ ਨਹੀਂ ਹੁੰਦਾ, ਲੇਕਿਨ ਧਮਾਕਾ ਹੁੰਦਾ ਹੈ। ਧਮਾਕਾ ਵੱਡਾ ਕੀਤਾ ਜਾ ਰਿਹਾ ਹੈ, ਸੁਰਖੀਆਂ ਵੱਡੀਆਂ ਬਣਦੀਆਂ ਨੇ ਤੇ ਹੁਣ ਇਸ ਦਾ ਅੰਤ ਪਤਾ ਨਹੀਂ ਹੋਇਆ ਹੈ ਜਾਂ ਨਹੀਂ ਹੈ, ਲੇਕਿਨ ਤਿੰਨ ਨੌਜਵਾਨਾਂ ਦੀ ਇੱਕ ਪੁਲਿਸ ਮੁਕਾਬਲੇ ਦੇ ਵਿੱਚ ਜਾਨ ਜ਼ਰੂਰ ਚਲੀ ਗਈ ਹੈ। ਇਸ ਦਾ ਜਿੰਨਾ ਨੁਕਸਾਨ ਉਹਨਾਂ ਪਰਿਵਾਰਾਂ ਨੂੰ ਹੋਇਆ ਹੈ ਜਿਹੜੇ ਬਹੁਤ ਹੀ ਤਰਸਯੋਗ ਹਾਲਤ ਦੇ ਵਿੱਚ ਰਹਿ ਰਹੇ ਨੇ, ਗਰੀਬੀ ਦੇ ਵਿੱਚ ਰਹਿ ਰਹੇ ਨੇ, ਉਹ ਆਪਣੇ ਜਦੋਂ ਪਰਿਵਾਰਕ ਮੈਂਬਰ ਨੂੰ ਖੋ ਦਿੰਦੇ ਨੇ, ਭਾਵੇਂ ਉਹ ਮਾੜੀ ਸੰਗਤ ਵਿੱਚ ਫਸਿਆ ਹੋਵੇ ਚਾਹੇ ਨਹੀਂ ਫਸਿਆ ਹੋਵੇ, ਲੇਕਿਨ ਉਹਨਾਂ ਦਾ ਦੁੱਖ ਉਹੀ ਜਾਣਦੇ ਨੇ। ਸਿਆਸਤ ਇਸ ਦੇ ਵਿੱਚ ਕੀ ਰੋਲ ਪਲੇ ਕਰ ਰਹੀ ਹੈ ਪਤਾ ਨਹੀਂ, ਕੀ ਸਾਬਤ ਕਰਨਾ ਚਾਹੁੰਦੇ ਨੇ ਇਹ ਵੀ ਨਹੀਂ ਪਤਾ। ਇਹ ਵੀ ਹੋ ਸਕਦਾ ਹੈ ਕਿ ਪਹਿਲਾਂ ਜਿਵੇਂ ਅੰਮ੍ਰਿਤਪਾਲ ਸਿੰਘ ਨੂੰ ਉਭਾਰਿਆ ਗਿਆ, ਫਿਰ ਉਸ ਨੂੰ ਇੱਕ ਭਗੌੜੇ ਦੇ ਰੂਪ ਵਿੱਚ ਪੇਸ਼ ਕੀਤਾ ਗਿਆ, ਦਿਖਾਇਆ ਗਿਆ ਤੇ ਬਾਅਦ ਵਿੱਚ ਉਹ ਸਰੈਂਡਰ ਕਰ ਦਿੰਦਾ ਹੈ। ਉਹਦੇ ਨਾਲ ਵੀ ਕੁਝ ਉਸ ਗਰਮ ਖਿਆਲੀਆਂ ਨੂੰ ਡਿਸਕ੍ਰੈਡਿਟ ਕਰਨ ਦੀ ਕੋਸ਼ਿਸ਼ ਜ਼ਰੂਰ ਹੋਈ ਹੋਵੇਗੀ। ਹੁਣ ਇਹਨਾਂ ਉਹ ਲੋਕਾਂ ਨੂੰ ਜਿਹੜੇ ਨਸ਼ੇ ਦੇ ਵਿੱਚ ਸ਼ਾਮਿਲ ਨੇ, ਚਾਹੇ ਉਹ ਨਸ਼ਾ ਵੇਚਣਾ ਹੋਵੇ, ਵਪਾਰ ਹੋਵੇ ਜਾਂ ਖੁਦ ਨਸ਼ੇੜੀ ਨੇ, ਉਹਨਾਂ ਨੂੰ ਇਸ ਮੂਵਮੈਂਟ ਦੇ ਨਾਲ, ਇਸ ਵਿਚਾਰਧਾਰਾ ਦੇ ਨਾਲ ਜੋੜ ਕੇ ਜੋ ਰਹਿੰਦੇ ਖੂੰਹਦੇ ਨੇ, ਉਸ ਵੀ ਸ਼ਾਇਦ ਪ੍ਰਿੰਸੀਪਲਸ ਨੂੰ ਡਿਸਕ੍ਰੈਡਿਟ ਕਰਨ ਦੀ ਕੋਈ ਕੋਸ਼ਿਸ਼ ਹੋ ਰਹੀ ਹੋਵੇ, ਇਹ ਵੀ ਕਿਹਾ ਨਹੀਂ ਜਾ ਸਕਦਾ। ਲੇਕਿਨ ਜੋ ਉਸ ਪਹਿਲੀ ਮੂਵਮੈਂਟ ਦੇ ਵਿੱਚ ਸ਼ਾਮਿਲ ਸੀ, ਉਹਨਾਂ ਦੀ ਦਿੱਖ, ਉਹਨਾਂ ਦੀ ਰਹਿਣੀ ਸਹਿਣੀ, ਉਹਨਾਂ ਦੀ ਵਿਚਾਰਧਾਰਾ ਬਹੁਤ ਅਲੱਗ ਸੀ। ਹੁਣ ਜਿਨ੍ਹਾਂ ਨੂੰ ਪੇਸ਼ ਕੀਤਾ ਜਾ ਰਿਹਾ ਹੈ ਉਸੇ ਵਿਚਾਰਧਾਰਾ ਦੇ ਨਾਮ ਤੇ, ਉਹ ਬਿਲਕੁਲ ਹੀ ਉਸ ਤੋਂ ਉਲਟ ਨੇ। ਸ਼ਾਇਦ ਉਹ ਲੋਕ ਜਿਹੜੇ ਉਸ ਟਾਈਮ ਉਸ ਵਿਚਾਰਧਾਰਾ ਸੀ, ਉਹਨਾਂ ਦੀ ਉਮਰ ਹੁਣ 60, 70, 80 ਵਰਿਆਂ ਦੀ ਹੋ ਗਈ ਹੈ। ਨਵੇਂ ਬੱਚਿਆਂ ਨੂੰ ਇਹਦਾ ਇਤਿਹਾਸ ਨਹੀਂ ਪਤਾ। ਮੈਂ ਉਸ ਮੂਵਮੈਂਟ ਦਾ ਕੋਈ ਸਮਰਥਕ ਨਹੀਂ ਹਾਂ, ਲੇਕਿਨ ਸ਼ਾਇਦ ਜਿਹੜੇ ਰਹਿੰਦੇ ਖੂੰਹਦੇ ਬਚੇ ਹੋਏ ਥੋੜ੍ਹੇ ਬਹੁਤੇ ਸਮਰਥਕ ਨੇ, ਉਹਨਾਂ ਨੂੰ ਇਸ ਤਰ੍ਹਾਂ ਦੀ ਇਮੇਜ ਦਿਖਾ ਕੇ, ਇਸ ਤਰ੍ਹਾਂ ਦੇ ਕੰਮ ਕਰਾ ਕੇ ਸ਼ਾਇਦ ਡਿਸਕ੍ਰੈਡਿਟ ਕਰਨ ਦੀ ਕੋਸ਼ਿਸ਼ ਜ਼ਰੂਰ ਹੋ ਸਕਦੀ ਹੈ। ਇਹਦਾ ਹੱਲ ਕੀ ਨਿਕਲੇਗਾ, ਇਸ ਸਵਾਲਾਂ ਦੇ ਜਵਾਬ ਕਦੋਂ ਮਿਲਣਗੇ, ਇਹ ਤਾਂ ਪਤਾ ਨਹੀਂ, ਪਰ ਉਸ ਟਾਈਮ ਤੱਕ ਇਹ ਗਤੀਵਿਧੀਆਂ ਚੱਲਦੀਆਂ ਰਹਿਣਗੀਆਂ ਤੇ ਉਹ ਪਰਿਵਾਰ ਜਿਹੜੇ ਪਹਿਲਾਂ ਹੀ ਬੜੇ ਮੁਸ਼ਕਲ ਨਾਲ ਆਪਣੀ ਜ਼ਿੰਦਗੀ ਗੁਜ਼ਾਰ ਰਹੇ ਨੇ, ਉਹਨਾਂ ਦੇ ਉੱਤੇ ਮੁਸੀਬਤਾਂ ਹੋਰ ਵਧ ਰਹੀਆਂ ਨੇ, ਹੋਰ ਮੁਸੀਬਤਾਂ ਦੇ ਵਿੱਚ ਉਹ ਘਿਰ ਰਹੇ ਨੇ। ਉਹਨਾਂ ਬਾਰੇ ਜ਼ਰੂਰ ਸੋਚਣਾ ਚਾਹੀਦਾ ਹੈ। ਇਹਨਾਂ ਅਲਫਾਜ਼ਾਂ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ ਜੀ। ਧੰਨਵਾਦ।